ਜਦੋਂ ਇੱਥੇ ਐਂ ਪਾਣੀ ਪੂਣੀ ਡੁੱਲੀ ਜਾਂਦਾ ਸੀ ਨਾ, ਮੈਂ ਸੋਚੀ ਜਾਂਦਾ ਸੀ, ਮੈਂ ਕਿਹਾ ਯਾਰ ਕਦੇ ਨਾ ਕਦੇ ਤਾਂ ਪਾਣੀ ਇੱਥੇ ਖਤਮ ਹੋਊਗਾ ਹੀ, ਕਦੇ ਨਾ ਕਦੇ ਤਾਂ ਪਹਾੜਾਂ ਚੋਂ ਵੀ ਪਾਣੀ ਨਿਕਲਣਾ ਬੰਦ ਹੋਊਗਾ, ਵੀ ਫਿਰ ਇਹ ਲੋਕ ਸਰਵਾਈਵ ਕਿਵੇਂ ਕਰਨਗੇ। ਨਾਲ ਦੀ ਨਾਲ ਫਿਰ ਮੈਨੂੰ ਪੰਜਾਬ ਦੀ ਯਾਦ ਆ ਗਈ। ਮੈਂ ਕਿਹਾ ਯਾਰ ਤਿੰਨ ਸੌ ਸਾਢੇ ਤਿੰਨ ਸੌ ਫੁੱਟ ਤੇ ਦਾ ਪਾਣੀ ਸਾਡੇ ਏਰੀਏ 'ਚ ਵੀ ਜਾ ਵੜਿਆ, ਉੱਥੇ ਜਦੋਂ ਪਾਣੀ ਦੀ ਕਿੱਲਤ ਹੋ ਗਈ। हाँ, अगर हम हमारे पंजाब में होता तो पाँव दबा कर भाग जाते।
बजाता है तो।
ਹਾਂ, ਇਹ ਤਾਂ ਲੜਾਈ ਦਾ ਘਰ ਆ ਬਾਈ, ਢਾਈ ਸੌ ਰੁਪਏ 'ਚ ਲੜਾਈ ਮੁੱਲ ਲੈਣ ਵਾਲਾ ਕੰਮ ਆ। ਚੱਲੀਏ ਬਾਈ।
White bread तो नागा लोग बीमार होने से ना खाता है।
हाँ। अच्छा, बीमार होने से नागा लोग खाता है और रिकवरी करता है। अच्छा।
पेशेंट भी खाता है और ना टीबी पेशेंट भी बहुत।
अच्छा, ਆਪਾਂ ਭਾਈ ਉਹੀ ਸੇਬ ਆਪਾਂ ਉਹੀ ਸੇਬ ਕੇਲਿਆਂ 'ਚ ਫਸੇ ਆ ਕਿ ਨਹੀਂ? हम बोल रहे हैं हमारे वहाँ पे फ्रूट खा लेते। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਪਿੰਡ ਦਾ ਨਾਮ ਹੈਗਾ ਵਿਸਵੇਮਾ। ਇਹ ਬੇਸ ਕੈਂਪ ਕਹਿ ਸਕਦੇ ਹੋ ਤੁਸੀਂ। ਇਸ ਤੋਂ ਬਾਅਦ ਜ਼ੂਕੋ ਵੈਲੀ ਦੀ ਚੜ੍ਹਾਈ ਸ਼ੁਰੂ ਹੁੰਦੀ ਆ। ਇਹ ਇੱਥੇ ਇੱਕ ਵਾਚ ਟਾਵਰ ਬਣਿਆ ਹੋਇਆ ਸੀ ਜਿੱਥੇ ਖੜ੍ਹ ਕੇ ਸਾਰੇ ਪਿੰਡ ਦਾ ਵਿਊ ਦਿਖਦਾ। ਇੱਥੇ ਅਸੀਂ ਦੂਜੀ ਵਾਰੀ ਟੈਂਟ ਲਾਇਆ ਸੀ। ਜਦੋਂ ਪਹਿਲੀ ਵਾਰੀ ਟੈਂਟ ਲਾਇਆ ਸੀ ਤਾਂ ਅਗਲੇ ਦਿਨ ਜ਼ੂਕੋ ਗਏ ਸੀ। ਜ਼ੂਕੋ ਇੱਕ ਦਿਨ ਰਹਿ ਕੇ ਵਾਪਸ ਆ ਕੇ ਇੱਥੇ ਹੀ ਅਸੀਂ ਫੇਰ ਟੈਂਟ ਲਾ ਲਿਆ ਸੀ। ਅੱਜ ਸਾਡੀ ਇੱਥੋਂ ਵਾਪਸੀ ਆ। ਹਾਰਨਬਿਲ ਨੂੰ ਸ਼ੁਰੂ ਹੋਣ 'ਚ ਹਜੇ ਦੋ ਦਿਨ ਪਏ ਨੇ, ਇੱਕ ਦਿਨ ਅੱਜ ਦਾ ਤੇ ਇੱਕ ਦਿਨ ਕੱਲ੍ਹ ਦਾ। ਤੇ Nagaland ਦੇ ਵਿੱਚ ਜਿੰਨੀਆਂ ਵੀ ਥਾਵਾਂ ਸੀ ਨੇੜੇ ਤੇੜੇ ਦੇਖਣ ਵਾਲੀਆਂ, ਚਾਹੇ ਕੋਈ ਪਿੰਡ ਆ, ਚਾਹੇ ਕੋਈ ਕਲਚਰ ਆ, A to Z ਸਾਰਾ ਕੁਝ ਅਸੀਂ ਦੇਖ ਲਿਆ। ਤੇ ਹੁਣ ਸਾਡੇ ਕੋਲ ਕੋਈ ਥਾਂ ਨਹੀਂ ਬਚੀ। ਅਸੀਂ ਜ਼ੂਕੋ ਵੈਲੀ ਵੀ ਜਾਏ, ਦੋ ਤਿੰਨ ਦਿਨ ਅਸੀਂ ਉੱਧਰ ਵੀ ਸਪੈਂਡ ਕਰ ਲਏ। ਤੇ ਹੁਣ ਲਗਭਗ ਟਾਈਮ ਪਾਸ ਕਰਨ ਵਾਲੀ ਹੀ ਗੱਲ ਆ। ਅੱਜ ਦੇਖਦੇ ਆ ਕਿਤੇ ਅਹ, ਮਤਲਬ ਕੱਪੜੇ ਕੁੱਪੜੇ ਥੋੜ੍ਹੇ ਜਿਹੇ ਧਵਾਉਣ ਵਾਲੇ ਹੋਏ ਪਏ ਨੇ, ਪਹਿਲਾਂ ਤਾਂ ਉਹ ਧਵਾਉਣੇ ਆ ਤੇ ਫਿਰ ਪਲਾਨ ਕਰਦੇ ਆ ਵੀ ਅੱਜ ਨੂੰ ਅੱਜ ਆਪਾਂ ਜਾਣਾ ਕਿੱਥੇ ਆ। ਠੀਕ ਹੈ, ਠੀਕ ਹੈ ਸਰ, ਬਸ ਇਹੀ ਅਪਡੇਟ ਆ। ਇਹ ਆ ਜੀ ਪਿੰਡ ਦਾ ਵਿਊ। ਇਸ ਪਿੰਡ ਦੇ ਵਿੱਚ ਯਾਰ ਪਾਣੀ ਬਹੁਤ ਖੁੱਲ੍ਹਾ, ਥਾਂ ਥਾਂ ਦੇ ਉੱਤੇ ਟੂਟੀਆਂ ਦੇ ਵਿੱਚ ਪਾਣੀ ਊਂ ਡੁੱਲੀ ਜਾਂਦਾ, ਕਿਉਂਕਿ ਇੱਥੇ ਪਹਾੜਾਂ 'ਚੋਂ ਪਾਣੀ ਆ ਰਿਹਾ। ਵੱਡੀਆਂ ਵੱਡੀਆਂ ਟੈਂਕੀਆਂ, ਚਾਹੇ ਇੱਧਰਲੇ ਪਾਸੇ ਕੋਈ ਬਾਥਰੂਮ ਆ, ਕਿਤੇ ਵੀ ਆ, ਤਾਂ ਵੱਡੇ ਲੈਵਲ ਤੇ ਪਾਣੀ ਇੱਥੇ ਹੈਗਾ। ਜੇ ਆਪਾਂ Kohima 'ਚ ਜਾ ਵੜੀਏ ਤਾਂ Kohima ਦੇ ਵਿੱਚ ਪਾਣੀ ਪੂਣੀ ਵਾਲਾ ਕੋਈ ਹਿਸਾਬ ਕਿਤਾਬ ਨਹੀਂ। ਉੱਥੇ ਐ ਨਹੀਂ ਪਤਾ ਦੋ ਦਿਨ ਆਵੇ, ਐ ਨਹੀਂ ਪਤਾ ਤਿੰਨ ਦਿਨ ਆਵੇ, ਜਾਂ ਫਿਰ ਉੱਥੇ ਪਾਣੀ ਮੁੱਲ ਖਰੀਦਣਾ ਪੈਂਦਾ। ਕਿਉਂਕਿ ਜਦੋਂ ਅਸੀਂ Kohima 'ਚ ਰੁਕੇ ਸੀ ਤਾਂ ਸਾਡੀ ਸਲਾਹ ਸੀ ਯਾਰ ਵੀ ਇੱਥੇ ਹੀ ਕੱਪੜੇ ਧੋ ਲਈਏ, ਪਰ Kohima ਦੇ ਵਿੱਚ ਮੁੱਲ ਦਾ ਪਾਣੀ ਮਿਲਦਾ, ਉੱਥੇ ਪਾਣੀ ਨਹੀਂ ਹੈਗਾ ਟੂਟੀਆਂ ਟਾਟੀਆਂ ਦੇ ਵਿੱਚ, ਹੱਥ ਮੂੰਹ ਧੋਣ ਜੋਗਾ ਹੀ ਸੀ ਬਸ। ਇਧਰ ਪਿੰਡਾਂ ਵਾਲੇ ਪਾਸੇ ਪਾਣੀ ਖੁੱਲ੍ਹਾ ਹੀ ਆ। ਜਦੋਂ ਇੱਥੇ ਐਂ ਪਾਣੀ ਪੂਣੀ ਡੁੱਲੀ ਜਾਂਦਾ ਸੀ ਨਾ, ਮੈਂ ਸੋਚੀ ਜਾਂਦਾ ਸੀ, ਮੈਂ ਕਿਹਾ ਯਾਰ ਕਦੇ ਨਾ ਕਦੇ ਤਾਂ ਪਾਣੀ ਇੱਥੇ ਖਤਮ ਹੋਊਗਾ ਹੀ, ਕਦੇ ਨਾ ਕਦੇ ਤਾਂ ਪਹਾੜਾਂ ਚੋਂ ਵੀ ਪਾਣੀ ਨਿਕਲਣਾ ਬੰਦ ਹੋਊਗਾ, ਵੀ ਫਿਰ ਇਹ ਲੋਕ ਸਰਵਾਈਵ ਕਿਵੇਂ ਕਰਨਗੇ। ਨਾਲ ਦੀ ਨਾਲ ਫਿਰ ਮੈਨੂੰ ਪੰਜਾਬ ਦੀ ਯਾਦ ਆ ਗਈ। ਮੈਂ ਕਿਹਾ ਯਾਰ ਤਿੰਨ ਸੌ ਸਾਢੇ ਤਿੰਨ ਸੌ ਫੁੱਟ ਤੇ ਦਾ ਪਾਣੀ ਸਾਡੇ ਏਰੀਏ 'ਚ ਵੀ ਜਾ ਵੜਿਆ, ਉੱਥੇ ਜਦੋਂ ਪਾਣੀ ਦੀ ਕਿੱਲਤ ਹੋ ਗਈ ਕਿਵੇਂ ਸਰਵਾਈਵ ਹੋਊਗਾ ਯਾਰ। ਬਹੁਤ ਜ਼ਿਆਦਾ ਔਖਾ। ਲੋਕਾਂ ਨੇ ਇੱਥੇ ਨਹਾਉਣਾ ਬੰਦ ਕਰ ਰੱਖਿਆ, ਹਫ਼ਤੇ ਬਾਅਦ ਨਹਾਉਂਦੇ ਨੇ। ਜਵਾਕਾਂ ਦੇ ਵੀ ਐਂ ਮੂੰਹ ਜਾਂ ਪੂੰਝ ਕੇ ਨਾ ਗਿੱਲੇ ਕੱਪੜੇ ਦੇ ਨਾਲ ਸਕੂਲ ਭੇਜ ਦਿੰਦੇ ਨੇ। ਸਿਰਫ ਰੋਟੀ ਵਾਸਤੇ ਤਾਂ ਪੀਣ ਵਾਸਤੇ ਪਾਣੀ ਵਰਤਦੇ ਨੇ ਇਹ, ਉਹ ਵੀ ਜਾਂ ਫਿਰ ਤੀਜੇ ਲੈਵਲ ਤੇ ਪਾਣੀ ਵਰਤਦੇ ਨੇ ਦਾਰੂ ਚ ਪਾਉਣ ਵਾਸਤੇ। ਇਹਨਾਂ ਨੇ ਇੱਕ ਕੈਂਪਰ ਲੈ ਲੈਣਾ, ਬਾਹਰੋਂ ਮੁੱਲ ਦਾ ਕੈਂਪਰ ਮਿਲਦਾ, ਉਹ ਕੈਂਪਰ ਨੂੰ ਇਹਨਾਂ ਨੇ ਪੰਜ ਸੱਤ ਦਿਨ ਚਲਾਉਣਾ, ਕੱਪੜੇ ਕੁੱਪੜੇ ਦਸ ਦਿਨਾਂ ਬਾਅਦ ਪੰਦਰਾਂ ਦਿਨਾਂ ਬਾਅਦ ਵਾਰੀ ਆਉਂਦੀ ਆ। ਐਂ ਇੱਥੇ ਹਿਸਾਬ ਕਿਤਾਬ ਚੱਲ ਰਿਹਾ। ਇਹ ਹਾਲਾਤ ਬਹੁਤ ਭੈੜੇ ਹੁੰਦੇ ਨੇ ਬਿਨਾਂ ਪਾਣੀ ਤੋਂ। ਜਿੰਨਾ ਚਿਰ ਆਪਣੇ ਕੋਲ ਪਾਣੀ ਹੈਗਾ ਉਨਾ ਚਿਰ ਆਪਾਂ ਨੂੰ ਕਦਰ ਨਹੀਂ, ਆਪਾਂ ਸਾਂਭਦੇ ਨਹੀਂ, ਪਰ ਜਿੱਦੇ ਪਾਣੀ ਮੁੱਕ ਗਿਆ ਨਾ, ਪੂੰਛ ਚੱਕੀ ਜਾਣੀ ਆ ਵੱਡੇ ਲੈਵਲ ਤੇ। ਇੱਥੇ ਬਹੁਤ ਬੁਰਾ ਹਾਲ ਆ Kohima ਦੇ। ਉੱਥੇ ਅਸੀਂ ਹੋਟਲ ਦੇ ਵਿੱਚ ਵੀ ਗਏ ਸੀ, ਪਿਓਰ ਵੈਜੀਟੇਰੀਅਨ Kohima ਦੇ ਵਿੱਚ, ਹਨਾ। ਉੱਥੇ ਚਾਰ ਚਾਰ ਸੌ, ਸਾਢੇ ਚਾਰ ਚਾਰ ਸੌ ਰੁਪਏ ਦੀ ਇਕੱਲੇ ਬੰਦੇ ਦੀ ਰੋਟੀ ਪੈ ਰਹੀ ਸੀ ਖਾਣ ਨੂੰ। ਐਡਾ ਤਕੜਾ ਹੋਟਲ ਸੀ। ਜਦੋਂ ਮੈਂ ਉਹਨੂੰ ਕਿਹਾ, ਮੈਂ ਕਿਹਾ ਬਈ ਹੱਥ ਧੋਣ ਵਾਸਤੇ ਪਾਣੀ ਕਿੱਥੇ ਆ, ਸਿੰਕ ਕਿੱਥੇ ਆ? ਕਹਿੰਦਾ ਬਾਈ ਉਹ ਸਾਹਮਣੇ ਬਾਲਟੀ ਪਈ ਆ, ਬਾਲਟੀ 'ਚੋਂ ਕੱਪ ਭਰ ਲਾ ਤੇ ਪਾਣੀ ਤਾਂ ਮਤਲਬ ਹੱਥ ਧੋ ਲਾ। ਮੈਂ ਕਿਹਾ ਪਾਣੀ? ਕਹਿੰਦਾ ਪਾਣੀ ਬਾਈ Kohima 'ਚ ਹੈ ਨਹੀਂ। ਮੈਂ ਕਿਹਾ ਹੱਦ ਆ ਯਾਰ, ਐਡਾ ਵੱਡਾ ਸ਼ਹਿਰ ਆ, ਉੱਤੋਂ ਦੀ Nagaland ਦੀ ਰਾਜਧਾਨੀ ਆ। ਜਿਹੜੇ ਸਟੇਟਾਂ ਦੇ ਵਿੱਚ ਪਾਣੀ ਨਹੀਂ ਹੈਗਾ ਨਾ, ਉਹਨਾਂ ਨੂੰ ਪਾਣੀ ਦੀ ਕਦਰ ਇਸ ਟਾਈਮ ਪਤਾ ਲੱਗ ਰਹੀ ਆ, ਤੇ ਜਿੰਨਾ ਸਟੇਟਾਂ ਦੇ ਵਿੱਚ ਪਾਣੀ ਹੈਗਾ ਇਸ ਟਾਈਮ, ਉਹਨਾਂ ਦੇ ਹਜੇ ਬੀਤਣੀ ਹੈ ਇਹ ਚੀਜ਼, ਪਰ ਕਦੇ ਨਾ ਕਦੇ ਤਾਂ ਜ਼ਰੂਰ ਬੀਤੂਗੀ, ਕਿਉਂਕਿ ਕਿਸੇ ਚੀਜ਼ ਦੀ ਲਿਮਟ ਹੁੰਦੀ ਆ, ਚਾਹੇ ਕੁਝ ਵੀ ਆ। ਹੁਣ ਹੌਲੀ ਹੌਲੀ ਪਾਣੀ ਥੱਲੇ ਜਾ ਹੀ ਰਿਹਾ ਨਾ। ਅੱਗੇ ਨਲਕਿਆਂ ਨਾਲ ਵੀ ਪਾਣੀ ਆ ਜਾਂਦਾ ਸੀ, ਖੂਹਾਂ ਦੇ ਵਿੱਚ ਵੀ ਪਾਣੀ ਹੈਗਾ ਸੀ, ਹੁਣ ਸਾਰਾ ਕੁਝ ਡੂੰਘਾ ਹੋ ਗਿਆ ਕੰਮ। ਇੱਥੇ ਹਜੇ ਵੀ ਖੂਹ ਹੈਗੇ ਨੇ, ਕਿਸੇ ਕਿਸੇ ਪਾਸੇ ਹੈਗਾ ਪਾਣੀ, ਕਿਸੇ ਕਿਸੇ ਪਾਸੇ ਜਮੀ ਬੁਰਾ ਹਾਲ ਆ। ਇੱਥੇ ਥੋੜਾ ਜਿਹਾ ਐਂ ਮਾਹੌਲ ਆ, ਕਿਉਂਕਿ Nagaland ਦੇ ਆਪਾਂ ਪਰਲੇ ਪਿੰਡਾਂ 'ਚ ਵੀ ਘੁੰਮੇ, ਉੱਥੇ ਖੂਹ ਦੇ ਵਿੱਚ ਵੀ ਪੰਦਰਾਂ ਵੀਹ ਫੁੱਟ ਤੇ ਪਾਣੀ ਹੈਗਾ ਸੀ, ਨਲਕਿਆਂ ਨਾਲ ਪਾਣੀ ਆਈ ਜਾਂਦਾ ਸੀ। ਪਰ ਜਿੱਥੇ ਰਾਜਧਾਨੀ ਹੈ Kohima, ਉੱਥੇ ਜਮੀ ਪਾਣੀ ਨਹੀਂ ਹੈਗਾ। ਗੱਲ ਮੈਂ ਇਹ ਕਰਨੀ ਚਾਹਣਾ ਵੀ ਬਿਨਾਂ ਪਾਣੀ ਤੋਂ ਬਾਈ ਹਾਲਾਤ ਬਹੁਤ ਖਰਾਬ ਨੇ। ਬਾਕੀ ਇਸ ਏਰੀਏ 'ਚ ਪਾਣੀ ਜਿਹੜਾ ਐਂ ਡੁੱਲੀ ਜਾਂਦਾ ਨਾ ਫਾਲਤੂ, ਇਹ ਓਵਰਫਲੋ ਹੋਇਆ ਪਿਆ। ਆਪਦੇ ਵੱਲੋਂ ਤਾਂ ਇਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਟੈਂਕੀਆਂ, ਵੱਡੇ ਵੱਡੇ ਟੈਂਕ ਬਣਾ ਰੱਖੇ ਨੇ, ਪੱਥਰ ਦੇ ਵੀ ਬਣਾ ਰੱਖੇ ਨੇ ਲੋਕਾਂ ਦੇ ਘਰੇ, ਹਰੇਕ ਦੇ ਘਰੇ ਵੱਡੀਆਂ ਵੱਡੀਆਂ ਟੈਂਕੀਆਂ ਨੇ, ਪਰ ਇੱਥੇ ਓਵਰਫਲੋ ਹੋਣ ਕਰਕੇ ਪਾਣੀ ਡੁੱਲ ਰਿਹਾ। ਇੱਥੇ ਇਹ ਬੇਕਦਰੀ ਨਹੀਂ ਕਰ ਰਹੇ, ਆਪਦੇ ਵੱਲੋਂ ਤਾਂ ਇਹਨਾਂ ਨੇ ਬਹੁਤ ਸਟੋਰ ਕੀਤਾ ਹੋਇਆ। ਬੇਕਦਰੀ ਪਾਣੀ ਦੀ ਉੱਥੇ ਹੁੰਦੀ ਆ ਜਿੱਥੇ ਪਾਣੀ ਨਾ ਹੋਵੇ ਤੇ ਟੂਟੀ ਆਪਾਂ ਖੁੱਲੀ ਛੱਡ ਜਾਈਏ। ਇੱਥੇ ਤਾਂ ਇਹ ਟੂਟੀ ਬੰਦ ਕਰਨ ਤਾਂ ਪਾਣੀ ਫਿਰ ਉੱਪਰ ਦੀ ਚੱਲਣ ਲੱਗ ਜੂਗਾ ਟੈਂਕਾਂ ਦੀ। ਚੱਲ ਪਿਆ ਹੁਣ, ਪਹਿਲਾਂ ਆਪਾਂ ਪ੍ਰਸ਼ਾਦਾ ਪਾਣੀ ਛਕਾਂਗੇ। ਇੱਥੇ ਲੋਕਲ ਬੰਦੇ ਦੇ ਘਰੇ ਚੱਲੀਏ। ਲੋਕਲ ਬੰਦਿਆਂ ਦੇ ਘਰੇ ਅਸੀਂ ਆਪਦਾ ਪਾਵਰ ਬੈਂਕ ਫੜਾਇਆ ਸੀ ਚਾਰਜ ਹੋਣ ਵਾਸਤੇ। ਪਲੱਗ ਤਾਂ ਇੱਥੇ ਵੀ ਹੈਗਾ ਸੀ ਜਿੱਥੇ ਅਸੀਂ ਸੁੱਤੇ ਸੀ, ਪਰ ਉੱਥੇ ਬਿਜਲੀ ਯਾਰ ਝਮੱਕੇ ਜੇ ਮਾਰਦੀ ਸੀ। ਮੈਂ ਕਿਹਾ ਐਵੇਂ ਨਾ ਕੋਈ ਚੀਜ਼ ਚੂਜ਼ ਮੱਚ ਜੇ। ਦੁਕਾਨ ਤੇ ਦੇਖੀਏ ਪਹਿਲਾਂ ਬਾਈ ਹੈਗਾ ਕਿ ਨਾ। Hello, yes, we are going, uh, we are going to Kisama. Oh. Thank you. All are charged? ਹੋ ਗਿਆ ਚਾਰਜ ਸਾਰੇ? बस ठीक है, thank you यार, बड़ा बड़ा धन्यवाद आपका। मैं थोड़ा डाल के आता हूँ।
ਹੈ? Yes yes YouTube account. Yes yes, written on my back. Yeah yeah, thank you so much. Yeah, one of my friend is coming back. Yeah, okay, thank you. Yeah, hmm thank you so much. ਲਓ ਜੀ, ਪਾਵਰ ਬੈਂਕ ਆਪਾਂ ਲੈ ਲਏ। ਤਿੰਨ ਪਾਵਰ ਬੈਂਕ ਚਾਰਜ ਕਰਨ ਵਾਸਤੇ ਦਿੱਤੇ ਸੀ ਤੇ ਦੋ ਪਾਵਰ ਬੈਂਕ ਸਾਡੇ ਕੋਲ ਸੀ। ਜੇ ਅਸੀਂ ਐਮ ਏ ਐਚ ਦੀ ਗੱਲ ਕਰੀਏ ਤਾਂ ਸਾਡੇ ਕੋਲ ਇਸ ਟਾਈਮ ਡੇਢ ਲੱਖ ਐਮ ਏ ਐਚ ਆ, ਘੱਟੋ ਘੱਟ ਡੇਢ ਲੱਖ ਐਮ ਏ ਐਚ ਬਹੁਤ ਜ਼ਿਆਦਾ ਹੁੰਦਾ। ਤੁਸੀਂ ਘੱਟੋ ਘੱਟ ਤਿੰਨ ਦਿਨ ਆਪਦੇ ਫੋਨ ਫੂਨ ਕੈਮਰੇ ਕੂਮਰੇ ਜਿਵੇਂ ਮਰਜ਼ੀ ਚਾਰਜ ਕਰੋ। ਪਰ ਸਾਨੂੰ ਜਦੋਂ ਮਿਲਦਾ ਕਿਤੇ ਨਾ ਕਿਤੇ ਕੋਈ ਕੈਮਰਾ, ਦੁਕਾਨ ਕੋਈ ਜਾਂ ਪਲੱਗ, ਤਾਂ ਅਸੀਂ ਚਾਰਜ ਕਰਵਾ ਲੈਂਦੇ ਹੁੰਦੇ ਆ ਵੀ ਕਿਉਂ ਜ਼ਰੂਰੀ ਆਪਾਂ ਰਿਸਕ ਲੈਣਾ। ਜਿਵੇਂ ਕੱਲ੍ਹ ਰਾਤ ਵੀ ਅਸੀਂ ਇਹਨੂੰ ਫੜਾ ਗਏ ਸੀ, ਸਾਡੇ ਕੋਲ ਦੋ ਪਾਵਰ ਬੈਂਕ ਸੀ, ਉਹਨਾਂ ਨਾਲ ਅਸੀਂ ਸਾਰਾ ਕੁਝ ਚਾਰਜ ਕਰ ਲਿਆ, ਆਪਦੇ ਕੈਮਰੇ, ਆਪਦੇ ਫੋਨ। ਜਿਹੜੇ ਬਚੇ ਹੋਏ ਪਾਵਰ ਬੈਂਕ ਸੀ ਉਹ ਸਾਰੇ ਇੱਥੇ ਫੜਾ ਗਏ। ਹੁਣ ਹਾਂਜੀ, ਮਿਲੇਗਾ ਖਾਣੇ ਮੇਂ? ਮਿਲੇਗਾ ਖਾਣੇ ਮੇਂ? हाँ जी हाँ जी।
आज ही आ रहे हैं।
आज नहीं आ रहे, कल आए थे। कल आपका ढाबा बंद था, हमें इतनी भूख लगी, नीचे उतर के आए, आपका ढाबा बंद था।
काल इधर शादी।
अच्छा, अगर आप मिल जाते ना तो आपके हम ਦੰਦੀ ਵੱਢ लेते, इतनी भूख लगी थी। अभी कुछ मिलेगा खाने में?
क्या रोटी बना दूं?
रोटी बना दो, चाय बना दो, कुछ बना दो, चाय दे दो पहले।
चाय।
ਹਾਂ। ਲੋ ਜੀ, ਅੰਕਲ ਹੋਰਾਂ ਦੇ ਢਾਬੇ ਤੇ ਆ ਗਏ ਤੇ ਅੰਕਲ ਨੇ ਖੁਸ਼ ਕਰਤਾ, ਕਹਿੰਦੇ ਵੀ ਤੁਸੀਂ ਰੋਟੀ ਖਾਓ, ਤੁਹਾਡੇ ਵਾਸਤੇ ਰੋਟੀ ਬਣਾਉਣੀ ਆ। ਪਰ ਰੋਟੀ ਅੰਕਲ ਕੋਲ ਥੋੜੀ ਹੋਈ ਆ, ਜੇ ਰੋਟੀ ਖਤਮ ਹੋ ਗਈ ਉਸ ਤੋਂ ਬਾਅਦ ਫਿਰ ਆਪਾਂ ਪੂੜੀਆਂ ਖਾਵਾਂਗੇ। ਆ ਜਿਹੜੀ ਇੱਥੋਂ ਦੀ ਕਾਮਨ ਸਬਜ਼ੀ ਆ, ਆਮ ਆਦਮੀ ਵਾਲਿਆਂ ਦੀ ਸਬਜ਼ੀ ਆ ਇਹ, ਤੇ ਮਟਰ, ਇਹ ਮਟਰ ਹੁੰਦੇ ਆ ਹਨਾ, ਚਿੱਟੇ ਰੰਗ ਦੇ ਜਿਹੜੇ ਮਟਰ ਹੁੰਦੇ ਨੇ, ਰਿਲਾਇੰਸ ਲੂਸ ਫਰੈਸ਼ ਐ ਤਾਂ ਮਿਲ ਜਾਂਦੇ ਨੇ। ਉਹ ਹਰੇਕ ਥਾਂ ਦੇ ਉੱਤੇ ਆਪਾਂ ਨੂੰ ਸਬਜ਼ੀ ਦੇਖਣ ਨੂੰ ਮਿਲਦੀ ਹੈ, ਇੱਥੇ ਹੁੰਦੇ ਨੇ ਇਹ।
ਇਹ ਇੱਥੇ ਉਹਦੇ ਨੇ।
ਤੇ ਦੋ ਦੋ ਰੋਟੀਆਂ, ਉਸਕੇ ਬਾਅਦ ਫਿਰ ਰੋਟੀ ਔਰ ਤੋਂ ਨਹੀਂ ਹੈ, ਉਸਕੇ ਬਾਅਦ ਪੂੜੀ ਫਿਰ। ਚਲੋ ਠੀਕ ਹੈ ਫਿਰ। ਰੋਟੀ ਛਕ ਲਈ ਤੇ ਰੋਟੀ ਛਕਣ ਤੋਂ ਬਾਅਦ ਫਿਰ ਰੋਟੀ ਘਟ ਗਈ ਸੀ, ਮਤਲਬ ਚਾ ਦੋ ਦੋ ਰੋਟੀਆਂ ਆਈਆਂ, ਉਸ ਤੋਂ ਬਾਅਦ ਫਿਰ ਪੂੜੀਆਂ ਛਕ ਲਈਆਂ। ਹੁਣ ਅਸੀਂ ਪਲਾਨ ਕਰਦੇ ਹਾਂ ਵੀ ਜਾਣਾ ਕਿੱਥੇ ਆ। ਭਾਜੀ, ਕੋਈ ਹੈ ਪਲਾਨ ਕਿੱਥੇ ਜਾਣਾ?
मैं सोच रहा हूँ आज Kohima चले पहले।
हाँ
Kohima के अंदर ना सजावट सजावट और सारा कुछ सब कुछ चालू हो चुका होगा।
हाँ
Kohima की भी सजावट वजावट दिखाते हैं।
ਹੂੰ
बेसिकली वो भी हॉर्नबिल के लिए पूरी तैयारी करते हैं।
ਅੱਛਾ,
वहाँ एक पूरी मार्केट सजती है, मेन मार्केट, तो पूरी मार्केट को देखने जाएंगे।
ਹਾਂ
बहुत बड़ी, बहुत लंबी मार्केट होती है वो।
ਠੀਕ ਹੈ ਠੀਕ ਹੈ। ਇਹ ਪਲਾਨ ਆ ਵੀ Kohima ਦੇਖਦੇ ਆ। ਤੇ ਮੈਂ ਕਹਿੰਦਾ ਯਾਰ, ਮੈਂ ਰਾਤ ਵੀ ਪਲਾਨ ਬਣਾਇਆ ਸੀ ਬਾਈ ਨਾਲ ਵੀ ਆਪਾਂ ਐਂ ਕਰਦੇ ਆ ਵੀ ਕਿਸੇ ਨਾਲ ਲੜ ਪੈਂਦੇ ਆ, ਵੀ ਜਦੋਂ ਕਿਸੇ ਨਾਲ ਲੜਾਈ ਕਰਨੀ ਨਾਲੇ ਤਾਂ ਆਪਾਂ ਨੂੰ ਅਗਲੇ ਕੁੱਟਣਗੇ, ਉੱਥੇ ਵਧੀਆ ਦੋ ਘੰਟੇ ਲੰਘ ਜਾਣਗੇ। ਇੱਕ ਰਾਤ ਜੇ ਕਿਤੇ ਥਾਣੇ 'ਚ ਲੈ ਗਏ, ਰਾਤ ਉੱਥੇ ਲੰਘ ਜਾਣੀ ਹੈ, ਰੋਟੀ ਪਾਣੀ ਦੇ ਦੇਣਗੇ ਅਗਲੇ, ਤੜਕੇ ਹਾਰਨ ਬਿੱਲ ਆ ਜਾਣਾ ਉਦੋਂ ਬਾਅਦ। ਕੀ ਕਹਿੰਦੇ ਹੋ, ਐਵੇਂ ਦਾ ਪਲਾਨ ਠੀਕ? ਮਤਲਬ ਵੀ ਇੰਨਾ ਕੁ ਅਸੀਂ ਹੁਣ ਵਿਹਲੇ ਹੋ ਚੁੱਕੇ ਹਾਂ ਹਾਰਨਬਿਲ ਦੀ ਵੇਟ 'ਚ ਵੀ ਸਾਡੇ ਕੋਲ ਕੁੱਟ ਖਾਣ ਤੋਂ ਇਲਾਵਾ ਕੋਈ ਪਲਾਨ ਹੀ ਨਹੀਂ ਹੈ, ਕਿਉਂਕਿ ਵਿਹਲਾ ਬੰਦਾ ਸ਼ੈਤਾਨ ਦਾ ਘਰ ਹੁੰਦਾ, ਸ਼ੈਤਾਨ ਦਾ ਦਿਮਾਗ ਹੁੰਦਾ ਕਹਿੰਦੇ ਜਦੋਂ ਬੰਦਾ ਵਿਹਲਾ ਹੋਵੇ ਤਾਂ। ਤੁਹਾਡੇ ਵੀ ਫਿਰ ਦਿਮਾਗ 'ਚ ਇਹੋ ਜਿਹੇ ਆਈਡੀਆ ਆ ਰਹੇ ਨੇ। अंकल, आप बता सकते हो भाई हमारे पास अभी एक दिन बाकी पड़ा है, हम कहाँ जाएं घूमने हॉर्नबिल से पहले?
अच्छा, खुनुमा गए क्या?
खोनोमा जाए और
आगे इधर जाइए, ये उखा साइड ना, मुक्चुंग मुक्चुंग रोड।
उखा वो बड़ा दूर है।
मुक्चुंग नहीं, लेकिन थोड़ा आगे से उखा तक जाइए,
अच्छा, वहां पे कुछ है वैसे देखने वाला? क्योंकि एक दिन के लिए जाना है, वापस भी आना पड़ेगा फिर हॉर्नबिल के लिए, ये भी सीन है ना।
वहाँ ऐसे झील है एक छोटी सी, वो झील देख सकते हैं।
अच्छा, झील है।
ਉਸ ਉਸ ਝੀਲ 'ਚ ਜਾ ਕੇ ਕੱਪੜੇ ਧੋ ਲੈਂਦੇ ਨੇ।
हाइड्रो हाइड्रो प्लान है,
अच्छा, कितना दूर है यहाँ से?
ਹਾਈਡਰੋਪਲਾਨ।
चालीस किलोमीटर करीबन
ਅੱਛਾ,
Kohima से।
ਨਹੀਂ ਫਿਰ ਐਂ ਕਰਦੇ ਆਪਾਂ ਉਹ ਹਿਸਾਬ ਨਾਲ ਲੜ ਲੈਂਦੇ ਹਾਂ ਵੀ ਸਾਨੂੰ ਊਖਾ ਵਾਲੇ ਥਾਣੇ 'ਚ ਸ਼ਿਫਟ ਕਰ ਦਿਓ, ਵੀ ਅਸੀਂ ਉਹ ਪੁਲਿਸ ਸਟੇਸ਼ਨ ਦੇ ਅੰਡਰ ਸਾਨੂੰ ਰੱਖੋ। ਤੇ ਇਹ ਪਲਾਨ ਆ, ਚਲੋ ਦੇਖਦੇ ਹਾਂ ਹੁਣ ਕਿਵੇਂ ਪੈਂਦਾ। ਬਾਈ ਹੋਰਾਂ ਨੇ ਵੀ ਸਾਨੂੰ ਮਾੜੀ ਜੀ ਹਿੰਟ ਦੇਤਾ ਵੀ ਕੀ ਕਰੀਏ ਹੁਣ। ਉਹ ਸਾਹਮਣੇ ਉਧਰਲੇ ਪਾਸੇ ਜ਼ੂਕੋ ਵੈਲੀ ਵਾਲਾ ਟਰੈਕ, ਹੁਣੇ ਹੁਣੇ ਇੱਕ ਗੱਡੀ ਗਈ ਅੱਜ, ਪੰਜ ਛੇ ਮੁੰਡੇ ਗਏ ਨੇ। ਹੈਗਾ ਮਤਲਬ ਰੋਜ਼ ਦੇ ਮੈਂ ਐਵਰੇਜ ਨੋਟ ਕੀਤੀ ਇੱਕ ਤਰ੍ਹਾਂ ਦੀ ਵੀ ਵੀਹ ਕੁ ਬੰਦਾ ਜ਼ੂਕੋ ਵੈਲੀ ਦਾ ਟਰੈਕ ਕਰਦਾ। ਤੇ ਜਿਹੜਾ ਉਹ ਸੀਜ਼ਨ ਹੁੰਦਾ ਮੇਨ ਜੂਨ ਜੁਲਾਈ ਅਗਸਤ ਵਾਲਾ ਹਨਾ, ਉਦੋਂ ਕਹਿੰਦੇ ਲੋਕ ਬਾਹਲੇ ਆਉਂਦੇ ਨੇ, ਉਦੋਂ ਪੰਜਾਹ ਦੇ ਨੇੜੇ ਤੇੜੇ ਵੀਹ ਬੰਦਾ ਹੋ ਸਕਦਾ ਉੱਪਰ, ਕਿਉਂਕਿ ਇਹ ਇੱਕ ਬਹੁਤ ਹਟਵੀਂ ਜੀ ਚੀਜ਼ ਆ। ਸਪੈਸ਼ਲ ਕੋਈ ਬੰਦਾ ਇਹਦੇ ਵਾਸਤੇ ਉਹੀ ਕਰਨ ਆਉਂਦਾ ਜਿਹਨੂੰ ਕੋਈ ਬਾਹਲਾ ਕਰੇਜ਼ ਆ ਇਹ ਚੀਜ਼ਾਂ ਦਾ। ਨਹੀਂ ਸਾਡੇ ਵਰਗੇ ਟੂਰਿਸਟ ਜਿਹੜੇ ਸਾਰੇ ਕਿਤੇ ਘੁੰਮਦੇ ਨੇ ਉਹੀ ਜਾਂਦੇ ਨੇ ਇੱਥੇ। ਅੱਜ ਵੀ ਹੁਣੇ ਗੱਡੀ ਗਈ ਆ ਤੇ ਜਦੋਂ ਅਸੀਂ ਗਏ ਸੀ ਗਿਆਰਾਂ ਜਾਣੇ ਸੀ ਅਰੁਣਾਚਲ ਦੇ, ਦੋ ਅੰਗਰੇਜ਼ ਸੀ, ਤੇਰਾਂ ਦੋ ਅਸੀਂ ਸੀ, ਦੋ ਤਿੰਨ ਮੁੰਡੇ ਹਰਿਆਣੇ ਦੇ ਸੀ, ਉਹ ਸਰਕਾਰੀ ਜੌਬ ਵਾਲੇ ਮੁੰਡੇ ਸੀ, ਉਹਨਾਂ ਦਾ ਹਾਰਨ ਬਿੱਲ ਦੇ ਵਿੱਚ ਕੋਈ ਸਟਾਲ ਸਟੂਲ ਲੱਗਣੀ ਆ, ਉਹ ਤਾਂ ਆਏ ਹੋਏ ਸੀ, ਦੋ ਤਿੰਨ ਉਹ ਸੀ, ਮਤਲਬ ਵੀਹ ਬਾਈ ਜਾਣੇ ਸੀ ਰੋਜ਼ ਦੇ। ਥਾਂ ਥਾਂ ਤੇ ਨਾ ਹਾਰਨ ਬਿੱਲ ਦੇ ਪੋਸਟਰ ਲੱਗੇ ਹੋਏ ਨੇ ਵੀ ਕਿੰਨੇ ਵਜੇ ਕੀ ਉੱਥੇ ਪਰਫਾਰਮ ਹੋਣਾ, ਕਿਹੜੀ ਤਰੀਕ ਤੋਂ ਲੈ ਕੇ ਕਿਹੜੀ ਤਰੀਕ ਤੱਕ ਉੱਥੇ ਕਿਹੜਾ ਫੰਕਸ਼ਨ ਹੋਣਾ, ਥਾਂ ਥਾਂ ਤੇ ਪੋਸਟਰ ਲੱਗੇ ਹੋਏ ਨੇ। ਉਹਦੇ ਨਾਲ ਕੀ ਹੁੰਦਾ ਵੀ ਲੋਕਾਂ ਨੂੰ ਫਿਰ ਪਤਾ ਲੱਗ ਜਾਂਦਾ। ਕਈ ਵਾਰ ਹੁਣ ਸਾਰਾ ਸਾਰਾ ਦਿਨ ਤਾਂ ਬੰਦਾ ਹਾਰਨਬਿਲ 'ਚ ਰਹਿ ਨਹੀਂ ਸਕਦਾ ਹਨਾ। ਮੋਟਰਸਾਈਕਲ ਸਾਹਮਣੇ ਖੜੇ ਕਰਤੇ। ਅਸੀਂ ਇਸ ਟਾਈਮ ਇੱਕ ਕੈਂਪ ਸਾਈਟ ਤੇ ਖੜੇ ਹਾਂ ਜੀ। ਕੈਂਪ ਸਾਈਟ ਦਾ ਨਾਮ ਹੈਗਾ ਰਾਕੋਜ਼ ਕੈਂਪ ਸਾਈਟ। ਇੱਥੇ ਆਹ ਦੇਖੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ, ਟੋਟਲ ਤੇਰਾਂ ਟੈਂਟ ਲੱਗੇ ਹੋਏ ਨੇ ਇਹਨਾਂ ਕੋਲ। ਪਰ ਪਰਸਨ ਹਜ਼ਾਰ ਰੁਪਏ ਦਾ ਟੈਂਟ ਆ। ਅਸੀਂ ਵੀ ਅੱਜ ਇਹਨਾਂ ਦੇ ਟੈਂਟ ਦੇ ਵਿੱਚ ਰੁਕਾਂਗੇ। ਮਾੜੀ ਮੋਟੀ ਇਹਨਾਂ ਨੇ ਸਾਡੇ ਨਾਲ ਰਿਆਇਤ ਕਰ ਲਈ ਤੇ ਉਸ ਰਿਆਇਤ ਦੇ ਬਦਲੇ ਇੱਕ ਸਾਡੇ ਆਹ ਸਾਡੇ ਕੱਪੜੇ ਪਏ ਨੇ, ਇਹ ਕੱਪੜੇ ਇਹਨਾਂ ਕੋਲ ਧਵਾਵਾਂਗੇ ਦੋ ਸੌ ਰੁਪਈਆ ਦੇ ਕੇ। ਤੇ ਜਿੰਨੇ ਕਹਿੰਦਾ ਰਿਆਇਤ ਕੀਤੀ ਆ ਉਹਦੀ ਮਾੜੀ ਮੋਟੀ ਇਹਨਾਂ ਨੇ ਕਿਹਾ ਸਾਡੀ ਵੀ ਪ੍ਰਮੋਸ਼ਨ ਵੀ ਕਰ ਦਿਓ ਭਾਈ। ਮਾੜਾ ਜਿਹਾ ਬਾਈ ਕੋਲ ਆ ਤੂੰ, ਬਾਈ ਨਾਲ ਲੱਗ ਕੇ ਮਾੜਾ ਜਿਹਾ ਦੱਸ ਹਿੰਦੀ 'ਚ ਵੀ ਲੋਕਾਂ ਲੋਕੋਂ ਕੋ ਪਤਾ ਚਲੇ। ਠੀਕ ਆ, ਤੂੰ ਮਾੜਾ ਜਿਹਾ ਕਹਿ ਦੀ ਕਿ ਇਹ ਬਾਈ ਹੋਰੇ ਓਨਰ ਨੇ, ਇਹ ਇਹਨਾਂ ਦਾ ਕੰਟੈਕਟ ਨੰਬਰ ਆ।
तो भाई की साइट है ये पूरी, और इन्होंने इस साइड पता है क्या है, इनके चावल का धान का खेत हुआ करता था, उसको अभी के लिए इन्होंने पूरा चेंज किया और कितना बढ़िया तरीके से चेंज किया है।
हाँ ठीक है, हम्म पराली, हाँ।
ये चावल की जो अपना हम पराली जला देते हैं ना, उससे पूरा ये बनाया, कितना खूबसूरत लग रहा है भाई।
तो ये भाई हमारे साथ ऑनर खड़े हैं। सर अपना कॉन्टैक्ट नंबर बताओ और अपनी कैंप साइट का नाम भी बता दो।
हाँ जी हाँ जी,
Uh, my campsite's name is Rocco's Campsite.
Roko camp site, okay
And this is my contact here.
Contact नंबर लिख के लीजिएगा।
ठीक है। ये इन्हों कॉन्टैक्ट नंबर है। अगर आप आ रहे हो ना यहाँ पे हॉर्नबिल के लिए तो इस नंबर पे कांटेक्ट कर सकते हो। ये आपका ऑनलाइन भी मिलेगा कुछ या फिर यहीं पे आना पड़ेगा?
So like you can do advance uh, advance booking also.
On online, okay.
Yeah, online.
So अपना एक एड्रेस बता दो, एग्जैक्ट एड्रेस कहाँ पे आना पड़ेगा।
Google पे लाइए।
Uh, we are located like five minutes drive from Hornbill Festival, Kifuja sector.
ये जगह का नाम ਕਿਫਜ਼ਾ, ਠੀਕ ਹੈ।
Yeah.
ਤਾਂ ਕੋਈ ਇੱਥੇ ਇੱਕ ਟਾਵਰ ਲੱਗਿਆ ਹੋਇਆ ਤੇ ਟਾਵਰ ਦੇ ਬਿਲਕੁਲ ਨੀਚੇ ਇਹਨਾਂ ਦੀ ਕੈਂਪ ਸਾਈਟ, ਠੀਕ ਹੈ। ਬਾਕੀ ਬਾਰਬੀਕਿਊ ਵਗੈਰਾ ਸਾਰਾ ਕੁਝ, music system A to Z ਇੱਥੇ ਸਰਵਿਸ ਇਹਨਾਂ ਕੋਲ ਅਵੇਲੇਬਲ ਆ, ਠੀਕ ਹੈ।
ਚਾਰਜਿੰਗ भी फैसिलिटी है, इवन गर्म पानी की फैसिलिटी है, वॉशिंग की इन्होंने हमारे लिए भी कर दिया, आप सबके लिए भी है, आपको पता गया है, वॉशिंग करवाना हो तो करवा सकते हो।
ਹਾਂ ठीक है,
लेकिन क्या होता है ना, यहाँ पे ना प्राइस बहुत हाइप कर जाते हैं आने वाले दिन, तो अभी जो प्राइस बता रहे हैं हो सकता है थोड़ा बहुत ऊपर नीचे करे, लेकिन हाँ आपको यहाँ प्राइस थोड़ा सही तब भी मिल जाएगा, क्योंकि ये थोड़ा कैंप साइट अच्छी जगह पे बनी हुई है, मेन रोड पे है।
हाँ
बाकी जगहों पे जितना किसामा के पास आप रुकोगे तो वहाँ बहुत हाइप कर जाता है प्राइस, पर यहाँ ठीक रहेगा, price will be good over here.
हम्म, ठीक है।
Yeah, yeah, yes, sir.
हाँ बाकी अगर आप आ रहे हो तो हमारा नाम भी ले सकते हो आप भाई के पास, ठीक है।
हाँ
ओके जी, thank you. मिलते हैं शाम को, अभी हम थोड़ा Kohima जाकर आते हैं, ठीक है। तो शाम को जो भी यहाँ पे प्रोग्राम होगा, जो लाइटनिंग वगैरह का, तब आपको शाम को इसका व्यू भी दिखा देंगे इस कैंप साइट का, रंगारंग प्रोग्राम। ਬਾਕੀ ਜਰੂਰ ਬਾਈ ਹੋਰਾਂ ਕੋਲ ਆਇਓ, ਇਹ ਮੇਰੀ ਪਰਸਨਲ ਰეკਮੈਂਡੇਸ਼ਨ ਆ। ਪਹਿਲਾਂ ਅਸੀਂ ਚਲੋ ਪ੍ਰਮੋਸ਼ਨ ਵਾਲੀ ਵੀਡੀਓ ਬਣਾਈ ਆ ਇੱਕ ਦੋ ਮਿੰਟ ਦੀ, ਪਰ ਵੀਰ ਹੋਰਾਂ ਕੋਲ ਜਰੂਰ ਆਇਓ, ਵਧੀਆ ਬੰਦੇ ਨੇ ਯਾਰ, ਹਨਾ। ਸਾਡੇ ਨਾਲ ਤਾਂ ਇਹਨਾਂ ਰਿਆਇਤ ਕੀਤੀ ਆ, ਚਲ ਅਸੀਂ ਬਾਹਲਾ ਦੱਸ ਨਹੀਂ ਸਕਦੇ ਵੀ ਕੀ ਅਸੀਂ ਹਿਸਾਬ ਕਿਤਾਬ ਚ ਨਿਬੇੜਿਆ ਕੰਮ, ਪਰ ਹਜ਼ਾਰ ਰੁਪਏ 'ਚ ਤੁਹਾਨੂੰ ਕੈਂਪ ਸਾਈਟ ਮਿਲ ਜੂਗੀ। ਇੱਥੇ ਬਾਈ ਛੇ ਛੇ ਹਜ਼ਾਰ ਰੁਪਏ ਦੇ ਕਮਰੇ ਨੇ, ਜਿਹੜੇ ਕਮਰੇ ਦੇ ਵਿੱਚ ਮੈਂ ਅੱਜ ਤੋਂ ਕੁਝ ਦਿਨ ਪਹਿਲਾਂ ਸੱਤ ਸੌ ਰੁਪਏ ਦੇ ਵਿੱਚ ਰਹਿ ਕੇ ਗਿਆ ਸੀ, ਜਿੱਥੇ ਮੈਂ ਡਿਨਰ ਵੀ ਕੀਤਾ ਸੀ, ਸਵੇਰੇ ਬ੍ਰੇਕਫਾਸਟ ਵੀ ਮਿਲਿਆ ਸੀ। ਅੱਜ ਦੀ ਡੇਟ ਦੇ ਵਿੱਚ ਉਹ ਕਮਰਾ ਸਿੰਗਲ ਬੰਦੇ ਵਾਸਤੇ ਪੱਚੀ ਸੌ ਰੁਪਏ ਦਾ ਬਿਨਾਂ ਫੂਡ ਤੋਂ, ਤੁਸੀਂ ਆਪ ਦੇਖੋ। ਤਾਂ ਕਰਕੇ ਹਾਰਨਬਿਲ ਜਿਹੜੇ ਲੋਕ ਦੇਖਣ ਆਉਂਦੇ ਨੇ, ਉਹ ਕਹਿੰਦੇ ਨੇ ਵੀ ਸਾਡਾ ਰਹਿਣ ਦਾ ਖਰਚਾ ਘੱਟ ਹੋਵੇ, ਵੈਸੇ ਇੰਜੋਏ ਕਰਨ ਤੇ ਅਸੀਂ ਖਰਚਾ ਕਰਨਾ ਉਹ ਡਿਫਰੈਂਟ ਚੀਜ਼ਾਂ ਨੇ, ਕਿਉਂਕਿ ਰਹਿਣ ਕਰਨ ਦਾ ਇੱਥੇ ਬਹੁਤ ਜ਼ਿਆਦਾ ਮਹਿੰਗਾ। ਹਾਰਨਬਿਲ ਦਾ ਫੰਕਸ਼ਨ ਤੁਸੀਂ ਜ਼ਰੂਰ ਅਟੈਂਡ ਕਰਿਓ, ਜ਼ਿੰਦਗੀ ਦੇ ਵਿੱਚ ਇੱਕ ਵਾਰੀ ਜ਼ਰੂਰ ਇੱਥੇ ਆ ਕੇ ਦੇਖਿਓ। ਜਿਵੇਂ ਕੁੰਭ ਦੇ ਮੇਲੇ ਤੇ ਇਕੱਠ ਹੁੰਦਾ ਨਾ, ਐਂ ਇਕੱਠ ਹੋਊਗਾ ਇੱਥੇ। ਮੇਰਾ ਇਹ ਗੱਲਾਂ ਸੁਣਨ ਦੇ ਵਿੱਚ ਆਈਆਂ ਨੇ, ਪਰ ਜਦੋਂ ਮੈਂ ਆਪ ਦੇਖੂੰਗਾ, ਬਾਕੀ ਤੁਹਾਡੇ ਨਾਲ ਕੱਲੀ ਕੱਲੀ ਗੱਲ ਮੈਂ ਉਦੋਂ ਸ਼ੇਅਰ ਕਰੂੰਗਾ। ਤੇ ਉਹ ਬਾਈ ਸਾਹਮਣੇ ਖੜਾ, ਉਹ ਖੜਾ ਬਾਈ ਸਾਹਮਣੇ ਇੱਥੇ, ਉਹ ਬਾਈ ਹੈਗਾ ਪਿਓਰ ਵੈਜੀਟੇਰੀਅਨ, ਹਰਿਆਣੇ ਤੋਂ ਦੀਪਕ ਬਾਈ ਦਾ ਨਾਮ ਆ। ਆ ਗਏ, ਹਮ ਉੱਪਰ ਆ ਰਹੇ ਹੈਂ। Okay okay.
ਤੇ ਜਦੋਂ ਅਸੀਂ ਜ਼ੂਕੋ ਵੈਲੀ ਦਾ ਟਰੈਕ ਕੀਤਾ ਸੀ ਨਾ, ਉੱਥੇ ਸਾਨੂੰ ਇਹ ਬਾਈ ਹੋਰੇ ਮਿਲੇ ਸੀ ਤੇ ਉਹ ਬਾਈ ਵੀ ਪਿਓਰ ਵੈਜੀਟੇਰੀਅਨ ਆ, ਉਹਦੀ ਮੇਰੇ ਵਾਲੀ ਪ੍ਰੋਬਲਮ ਆ। ਇਹ ਬੰਦੇ ਸਰਕਾਰੀ ਮਤਲਬ ਬੰਦੇ ਨੇ, ਗਵਰਨਮੈਂਟ ਵੱਲੋਂ ਇੱਥੇ ਆਏ ਹੋਏ ਨੇ ਤੇ ਇਹਨਾਂ ਦੀ ਵੀ ਕੋਈ ਸਟਾਲ ਸਟੂਲ ਉੱਥੇ ਲੱਗਣੀ ਆ ਹਾਰਨਬਿਲ ਦੇ ਵਿੱਚ। ਠੀਕ ਆ ਸਰ, ਬਾਕੀ ਮੈਂ ਕਹਤਾ, ਮੈਂ ਕਿਹਾ ਮੇਰੀ ਪਰਸਨਲ ਰੈਕਮੈਂਡੇਸ਼ਨ ਆ, ਜਰੂਰ ਆਇਓ ਇਸ ਕੈਂਪ ਸਾਈਟ ਤੇ।
हाँ
ਬੰਦੇ ਵਧੀਆ ਨੇ, ਭੋਲੇ ਬੰਦੇ ਨੇ ਤੇ ਦਿਲ ਦੇ ਸਾਫ਼ ਬੰਦੇ ਨੇ, ਜਿਵੇਂ ਕਹਿੰਦੇ ਆ ਉਵੇਂ ਮੰਨ ਜਾਂਦੇ ਨੇ। ਕਹਿੰਦੇ ਤੁਸੀਂ ਸਾਨੂੰ ਕਹਿ ਦੋ ਜੇ ਰੋਟੀ ਤਿਆਰ ਕਰਨੀ ਅਸੀਂ ਕਰ ਦਾਂਗੇ, ਕਹਿੰਦੇ ਜੇ ਤੁਸੀਂ ਆਪ ਬਣਾਉਣਾ ਤਾਂ ਆਪ ਬਣਾ ਲਓ, ਹਨਾ।
हाँ जी।
ਲਓ ਜੀ, ਕੈਂਪ ਸਾਈਟ ਦੇ ਵਿੱਚ ਸਮਾਨ ਸਮੂਨ ਰੱਖ ਕੇ ਅਸੀਂ ਪਹੁੰਚ ਗਏ ਹਾਂ ਜੀ Kohima। Kohima ਸਾਰਾ ਸੱਤ ਅੱਠ ਕਿਲੋਮੀਟਰ ਸੀ। ਮਾੜਾ ਮੋਟਾ ਇੱਥੋਂ ਸਮਾਨ ਲਾਵਾਂਗੇ ਰਾਤ ਨੂੰ ਖਾਣ ਪੀਣ ਵਾਸਤੇ, ਆਪਦੇ ਚੌਲ ਹੋ ਗਿਆ ਜਾਂ ਕੋਈ ਪਨੀਰ ਪਨੂਰ, ਜਿਹੜੀ ਵੀ ਆਈਟਮ ਆਪਾਂ ਨੂੰ ਵਧੀਆ ਲੱਗੀ ਉਹ ਅੱਜ ਆਪਾਂ ਬਣਾਵਾਂਗੇ। ਇੱਥੇ ਦੇ ਲੋਕ ਇੰਨੇ ਵਧੀਆ ਨੇ ਵੀ ਪੁਲਿਸ ਸਾਨੂੰ ਆਪਦੇ ਕੰਮ ਛੱਡ ਕੇ ਛੱਡਣ ਆਈ ਆ, ਕਿਉਂਕਿ ਅਰਸ਼ ਦੇ ਬੂਟ ਠੀਕ ਕਰਾਉਣ ਵਾਲੇ ਨੇ ਤੇ ਪੁਲਿਸ ਵਿਚਾਰਾ ਚੌਂਕ 'ਚ ਤੁਰ ਪਿਆ, ਕਹਿੰਦਾ ਅੱਜ ਤੁਹਾਨੂੰ ਮੈਂ ਛੱਡ ਗਿਆ ਵਾਂ। ਇਹ ਵੀ ਵਿਚਾਰੇ ਗੱਲ ਕਰਨ ਨੂੰ ਤਰਸਦੇ ਨੇ ਵੀ ਕੋਈ ਮਿਲੇ ਸਹੀ ਸਾਨੂੰ। ਪੁਲਿਸ ਵਾਲਾ ਖੜਾ ਸੀ ਰਾਹ ਦੇ ਵਿੱਚ, ਉਹਨੂੰ ਪੁੱਛਿਆ, ਮੈਂ ਕਿਹਾ ਮੋਚੀ ਕਿੱਧਰ ਨੂੰ ਆ, ਤੇ ਕਹਿੰਦਾ ਚਲੋ ਤੁਹਾਨੂੰ ਮੈਂ ਛੱਡ ਕੇ ਆਵਾਂ। ਵਿਚਾਰਾ ਨਾਲ ਨਾਲ ਤੁਰ ਪਿਆ ਸਾਡੇ ਤੇ ਫਿਰ ਸਾਨੂੰ ਦੁਕਾਨ ਛੱਡ ਕੇ ਗਿਆ। ਮਤਲਬ ਪੁਲਿਸ ਪਾਲਸ ਵਾਲਿਆਂ ਦੇ ਇੱਥੇ ਜ਼ਿਆਦਾ ਬੋਝ ਨਹੀਂ ਹੁੰਦਾ, ਨਾ ਤਾਂ ਇੱਥੇ ਛੇਤੀ ਕਿਤੇ ਲੜਾਈ ਪੜਾਈ ਹੁੰਦੀ ਆ, ਹਨਾ। ਅਸੀਂ ਅੱਜ ਤੱਕ Nagaland ਦੇ ਵਿੱਚ ਜਾਂ ਮਣੀਪੁਰ ਵਾਲੇ ਪਾਸੇ ਵੀ, ਚਲੋ ਮਣੀਪੁਰ ਤਾਂ ਚਲੋ ਹਾਲਾਤ ਹੋਰ ਨੇ, ਆਪਸ ਦੇ ਵਿੱਚ ਲੋਕਲ ਬੰਦਿਆਂ ਨੂੰ ਮੈਂ ਨਹੀਂ ਕਿਤੇ ਲੜਦੇ ਲੁੜਦੇ ਦੇਖਿਆ, ਨਾ ਗਾਲਾਂ ਗੂਲਾਂ ਕੱਢਦੇ ਜਾਂ ਹੋਰ ਕੋਈ ਇਹੋ ਜਿਹਾ ਕੰਮ ਇੱਥੇ ਦੇਖਿਆ ਨਹੀਂ ਹੈਗਾ ਮੈਂ। ਤੇ ਪੁਲਿਸ ਵੀ ਫਿਰ ਇੱਥੇ ਸ਼ਾਹੀ ਡਿਊਟੀ ਕਰਦੀ ਆ, ਸਵੇਰੇ ਦਸ ਵਜੇ ਆਉਂਦੀ ਆ ਤੇ ਸ਼ਾਮ ਨੂੰ ਸਾਢੇ ਚਾਰ ਪੰਜ ਵਜੇ ਤੋਂ ਬਾਅਦ ਤੁਹਾਨੂੰ ਸੜਕਾਂ ਦੇ ਉੱਤੇ ਪੁਲਿਸ ਕਿਤੇ ਵੀ ਦੇਖਣ ਨੂੰ ਨਹੀਂ ਮਿਲੂਗੀ। ਜੋ ਮਰਜ਼ੀ ਹੋਈ ਜਾਵੇ, ਟ੍ਰੈਫਿਕ ਹੋਈ ਜਾਵੇ, ਜਾਮ ਹੋਈ ਜਾਵੇ, ਇੱਥੇ ਕੋਈ ਪੁਲਿਸ ਦਾ ਹਿਸਾਬ ਕਿਤਾਬ ਨਹੀਂ ਹੈਗਾ। ਅਗਲੇ ਦਿਨ ਸਵੇਰੇ ਨੌ ਵਜੇ ਫੇਰ ਆ ਜਾਣਗੇ, ਸ਼ਾਮ ਨੂੰ ਪੰਜ ਵਜੇ ਚਲੇ ਜਾਂਦੇ ਨੇ। ਐਤਵਾਰ ਨੂੰ ਪੁਲਿਸ ਵਾਲਿਆਂ ਦੀ ਵੀ ਛੁੱਟੀ ਹੁੰਦੀ ਹੈ ਇੱਥੇ ਪੱਕੀ ਹੋਈ। ਸੜਕਾਂ ਦੇ ਉੱਤੇ ਤੁਹਾਨੂੰ ਪੁਲਿਸ ਵਾਲੇ ਨਹੀਂ ਦੇਖਣ ਨੂੰ ਮਿਲਣਗੇ। ਕਰ ਇਹ ਹੈਗਾ ਜੀ, ਕਰ ਯਾਰ ਦੁਬਾਰੇ। ਆਹ ਦੇਖੋ ਬਾਈ, ਥੱਲੋਂ ਦੱਬਦੇ ਨੇ, ਉੱਪਰੋਂ ਕੰਨ ਖੜਾ ਹੋ ਜਾਂਦਾ। ਬਾਈ ਕਿੰਨੇ ਦੀ ਆ ਇਹ?
हाँ, दो सौ तीन सौ पचास।
तीन सौ पचास।
हाँ,
तो जो इसमें पीपनी है वो लगाकर
हाँ हाँ
वो लगा कर दे देगा आपको मिला के।
इसमें सेल पड़ते हैं, सेल वाली है पीपनी।
हाँ,
नहीं नहीं, हवा वाली है,
हाँ,
वो भी लाइट भी लाइट लाइट भी जलता है तो।
हवा वाली है।
लाइट भी जलता है।
हाँ
ये मतलब वो हेडफोन की तरह होते हैं कानों पे लगाने वाला, है ना?
हाँ, हेडफोन लगा, ये देखो ना, देखो ना।
अच्छा, ऐसा तो नहीं है कि आप जा रहे हो रास्ते में और आपका कोई ये पापू दबा दे, लड़ाई वाला कारण हो जाए, ऐसा तो नहीं है?
ऐसा नहीं, ऐसा नहीं, ऐसा नहीं, ऐसा कुछ नहीं।
अच्छा, ला, लगा के दिखाओ यार कैसा है।
पर ऐसा होता होगा यहाँ पे, जब घूमता होगा तो पंप बजा देता होगा साथ में।
हाँ, वो लड़की लोग लड़की लोग लड़की लोग बजाता है तो ऐसा हमेशा।
हाँ, अगर हम हमारे पंजाब में होता तो पापू दबा कर भाग जाते। ਹਾਂ, ਇਹ ਤਾਂ ਲੜਾਈ ਦਾ ਘਰ ਆ ਬਾਈ, ਢਾਈ ਸੌ ਰੁਪਏ ਚ ਲੜਾਈ ਮੁੱਲ ਲੈਣ ਵਾਲਾ ਕੰਮ ਆ। ਚੱਲੀਏ ਬਾਈ।
ਅਸੀਂ ਵੀ ਲੈਣੀ ਲੜਾਈ।
ब्लॉग कौन सा है आपका? ब्लॉग ब्लॉग का नाम क्या है?
ਬਲੌਗ ਦਾ ਨਾਮ ਦੱਸ ਬਾਈ ਨੂੰ। ਅਰਸ਼ ਦੀ ਬਾਈ ਕੋਲ ਕਾਰਡ ਛਪਾਏ ਹੋਏ ਨੇ ਤੇ ਇਹ ਕਾਰਡ ਉਦੋਂ ਵੀ ਕੰਮ ਆਉਂਦੇ ਨੇ ਜਦੋਂ ਸਾਨੂੰ ਕਿਤੇ ਚਮਚਾ ਨਹੀਂ ਮਿਲਦਾ, ਚੌਲ ਖਾਣ ਦੇ ਕੰਮ ਆਉਂਦੇ ਨੇ। ਆਹ ਦੇਖੋ ਪੂਰੀ ਗੱਦੀ ਲਈ ਫਿਰਦਾ ਨਾਲ।
ਗੱਡੀ ਹੈ।
हाँ, कहाँ से हो आप लोग?
हम कहाँ से लग रहे हैं आपको, गेस करो।
पंजाब का?
बस सही है, आप जीतते हैं सात करोड़।
हाँ, सही है ना?
पर मैं पंजाब से नहीं है, उत्तर प्रदेश।
तो कहाँ
उत्तर प्रदेश से है जी।
हाँ
लगता नहीं इसकी लुक ब्यूटी से लग नहीं रहा उत्तर प्रदेश का, ताजमहल जैसी ब्यूटी।
लगता है तो पंजाब।
भाई, मेरे को कहीं से भी देखे पर अलग से पंजाब से दिखता आदमी।
भाई भाई ये बिहार तो
नहीं, हम तो बिहार का नहीं, आसाम।
कहाँ से हो? असम का हो?
हाँ, आसाम का।
अच्छा, फिर बिहारी थोड़े दोस्त होंगे पक्का। <laughs> ਚਲੋ ਜੀ।
ਆਹ ਕਿਵੇਂ ਹੱਸਦਾ ਓਏ?
हाँ ठीक है, चलो चलो।
ਪੰਜ ਰੁਪਏ ਦਾ ਹੋਰ ਅਸੀਂ। ਚਲੋ ਠੀਕ ਹੈ ਭਾਈ, ਓਕੇ ਬਾਈ, thank you.
Thank you भाई।
ਬੰਦੇ ਰੌਣਕੀ ਨੇ, ਕੈਮਰਾ ਖੋਲ ਲਓ, ਨਾਲ ਦੀ ਨਾਲ ਮੂਹਰੇ ਆ ਜਾਂਦੇ ਵੀ ਸਾਡੀ ਬਣਾਓ ਵੀਡੀਓ। ਬਾਈ ਜੀ ਹੋਰ ਕੀ ਲੈਣਾ? ਬਾਈ ਹੋਰਾਂ ਨੇ ਲਫਾਫਾ ਭਰ ਲਿਆ ਚੀਜ਼ਾਂ ਲੈ ਲੈ ਕੇ।
ਖਾਲੀ ਪਿਆ ਜੂਤੇ ਜਿਹੜੇ ਲੈ ਕੇ ਆਏ ਉਹੀ।
ਹਾਂ ਅੱਛਾ, ਚ ਆ ਗਏ ਆ। ਲੋ ਜੀ, ਮਾਰਕੀਟ ਦੇ ਵਿੱਚ ਆ ਗਏ ਆ, ਮਾੜੀਆਂ ਮੋਟੀਆਂ ਸਬਜ਼ੀਆਂ, ਗੰਢੇ, ਪਿਆਜ਼, ਟਮਾਟਰ, ਇਹ ਜਿਹਾ ਕੁਛ ਆਪਾਂ ਲੈ ਲਿਆ। ਤੇ ਹੁਣ ਆਪਾਂ ਲੱਭ ਰਹੇ ਹਾਂ ਜੀ ਮਸ਼ਰੂਮ, ਵੀ ਮਸ਼ਰੂਮ ਇੱਥੇ ਮਿਲ ਜੇ। ਸਬਜ਼ੀ ਲੈਣ ਦੇ ਵਿੱਚ ਇੱਥੇ ਕੋਈ ਪ੍ਰੋਬਲਮ ਨਹੀਂ ਹੈਗੀ ਯਾਰ, ਸਾਰਾ ਕੁਝ ਹੀ ਆਰਗੈਨਿਕ ਆ, ਚੱਕ ਕੇ ਨਹੀਂ ਦੇਖਣਾ ਪੈਂਦਾ ਵੀ ਇਹ ਵਧੀਆ ਕਿ ਘਟੀਆ। ਤੇ ਆਪਾਂ ਫਿਲਹਾਲ ਮਸ਼ਰੂਮ ਲੱਭ ਰਹੇ ਹਾਂ, ਪਿਛਲੇ ਪੰਦਰਾਂ ਮਿੰਟਾਂ ਤੋਂ ਅਸੀਂ ਮਸ਼ਰੂਮ ਲੱਭ ਰਹੇ ਹਾਂ ਤੇ ਮਿਲ ਨਹੀਂ ਰਿਹਾ ਕਿਤੇ ਵੀ। ਚਲੋ ਜੀ,
ਇਹ ਸਿੰਪਲ ਸਬਜ਼ੀਆਂ ਨੇ।
ਭੀੜਾ ਸੀ ਰਾਹ, ਨਵੇਂ ਪਾਸੇ ਜਾ ਗਿਆ ਮਾਰਕੀਟ ਦੇ। ਹੁਣ ਪੁੱਛ ਮਸ਼ਰੂਮ,
ਮਸ਼ਰੂਮ ਇਹਨਾਂ ਦੇ ਆਪਣੇ ਮਸ਼ਰੂਮ ਮਿਲ ਰਹੇ ਨੇ
ਮਸ਼ਰੂਮ ਮਿਲੇਗਾ? ਮਸ਼ਰੂਮ ਹੈ?
ਭਾਈ। ਤੁਸੀਂ ਇਹ ਮਸ਼ਰੂਮ ਨਹੀਂ ਖਾਓਗੇ?
ਉਹ ਲੈ ਓਏ, ਅਚੂ ਅੱਛਾ ਇਹ ਵਾਲਾ ਨਹੀਂ, ਆ ਚੂਹਿਆਂ ਦਾ ਰੇਟ ਪੁੱਛੀ ਕੀ ਆ?
Butter mushroom, butter mushroom.
Butter mushroom.
ਆ ਸੀ ਓਏ, ਆ ਸੀ, ਹਾਂ ਇਹ ਦੇ ਦੋ।
हाँ, ये बटर मशरूम है,
ਕਿਤਨੇ ਕਾ? ਇੱਕ ਸੌ।
ले लूँ?
ਲੈ ਲਾ ਫਿਰ, ਕੀ ਕਰੀਏ, ਜਾਂ ਫਿਰ ਆ ਚੂਹੇ ਜੇ ਪੈਕ ਕਰਾ ਲਾ ਸੱਤ ਕੁ।
बस बस।
अच्छा इसका इसका क्या रेट है?
हाँ, ये ये जो ना ये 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 वाला बड़ा वाला जो गिने बीट है और ये जो वाइट रेड है,
इसका क्या रेट है? हाँ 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 हाँ, कितने का है ये?
ये बड़ा वाला जो दो सौ है, ये को एक सौ पचास, ये गिने भी तो पाँच सौ रुपये है।
ਅੱਛਾ ਠੀਕ ਹੈ, ਵੱਡਾ ਚੂਹਾ, ਹਾਂ ਵੱਡਾ ਚੂਹਾ ਪੰਜ ਸੌ ਦਾ, ਛੋਟਾ ਸੌ ਰੁਪਏ ਦਾ।
आप भी यूट्यूबर है क्या? ओ
ਬਾਕੀ ਹੋਰ ਇੱਧਰ ਹਿੱਲਣ ਵਾਲੀਆਂ ਸਬਜ਼ੀਆਂ ਪਈਆਂ ਨੇ, ਇਹ ਆਂਟੀ ਜੀ ਵੇਚ ਰਹੇ ਨੇ।
हमको हाँ,
ਠੀਕ ਹੈ, ਆਪਕਾ ਨਾਮ क्या है?
हमको नाम सोनी है।
सोनीनो, वेरी ब्यूटीफुल नेम।
मैं क्या सनी लियोनी तरीके
हम हम भी यूट्यूब चैनल है तो
आपका भी यूट्यूब चैनल है, आपका नाम बोल दो यूट्यूब चैनल का।
एस मेथा नागा व्लॉग
एस मैथा नागा व्लॉग, जरूर जाके चेक करना आंटी जी का व्लॉग, और शेयर करो, सब्सक्राइब करो, लाइक करो, प्यार करो आंटी जी को।
व्लॉग चेक कीजिए, शेयर भी कीजिए।
ठीक है, चलो भाई आ देखो भाई।
घूमते घूमते स्पेशल वाली मार्केट पहुंच चुके हैं भाई।
बंद भी बंद है।
अच्छा,
अच्छा
ये ऐसे ये बड़ा वाला खाता है, बड़ा वाला भी खाता है।
बड़ा वाला होता है, ठीक है ठीक है,
thank you.
हमको चैनल में भी ना शेयर भी कीजिए, सब्सक्राइब भी कीजिए।
क्या बिल्कुल बिल्कुल बिल्कुल।
Thank you, thank you.
ये इसको इसको कहाँ से पकड़ते हो वैसे?
ये लकड़ी में अंदर में होता है तो लकड़ी नागा का है ना, नागा नागा का अंदर में होता है।
हाँ अच्छा, लकड़ी के अंदर में होता है। अच्छा ठीक है। और ये कहाँ से लेके आए?
ये तो पालता है घर में।
अच्छा घर में पालता है, जब बड़े हो जाते हैं फिर सेल कर देते हो। चलो ठीक है भाई।
ये तो बहुत बड़ा अच्छा है ये ना, बड़ा वाला बोगा वाला ना, रेड वाइट रेड टू नागालैंड बीमार होने से ना खाता है।
अच्छा अच्छा है जी। ते हाँ हाँ अच्छा, बीमार होने से नागा लोग खाता है और रिकवरी करता है।
हाँ, कैंसर पेशेंट भी खाता है और ना टीबी पेशेंट भी बहुत।
अच्छा अच्छा, ਆਪਾਂ भाई वहीं सेब ਆਪਾਂ वहीं सेब केले च फंसे हैं कि नहीं?
ब्लड प्रेशर नहीं।
हम बोल रहे हैं हमारे वहाँ पे फ्रूट खा लेते हैं, ये अच्छा है। हम्म, देखने में अच्छा लग रहा है। चलो ठीक है aunty, bye bye.
Bye bye
Bye, thank you, thank
हाँ okay ji, bye bye, फिर मिलेगा।
bye, फिर मिलेगा, कब जाएगा और।
अब हॉर्नबिल देखेगा।
you.
हाँ ਠੀਕ ਹੈ। ਹਾਂ ਬਾਕੀ ਭਈ ਇੱਧਰ ਉਹੀ ਰੇਸ਼ਮ ਦੇ ਕੀੜੇ ਤੇ ਆਹ ਮਧੂਮੱਖੀ ਦਾ ਛੱਤਾ ਚਾਰ ਹਜ਼ਾਰ ਰੁਪਏ ਕਿਲੋ ਵਾਲਾ। ਚਲੋ ਇਹ ਇੱਥੇ ਬਹੁਤ ਮਾਰਕੀਟਾਂ ਦੇ ਵਿੱਚ ਮਿਲਦਾ। ਇਹ ਤਾਂ ਵੈਸੇ ਆਪਾਂ ਮਸ਼ਰੂਮ ਲੈਣ ਆਏ ਸੀ, ਆਪਣਾ ਇਹਨਾਂ ਨੂੰ ਦੇਖਣ ਦਾ ਕੋਈ ਹੈ ਨਹੀਂ ਸੀ ਸੀਨ, ਪਰ ਫਿਰ ਵੀ ਦੇਖਣ ਨੂੰ ਮਿਲ ਗਏ। ਬਹੁਤ ਵਧੀਆ ਤੇ ਖੁੱਲ੍ਹ ਕੇ ਹੱਸ ਕੇ ਚੰਗੀ ਤਰ੍ਹਾਂ ਰੇਟ ਰੂਟ ਦੱਸ ਕੇ ਗੱਲ ਕਰਦੇ ਨੇ। ਤੁਸੀਂ ਕਦੇ ਇੱਧਰਲੇ ਪਾਸੇ ਆਉਂਗੇ ਨਾ ਤਾਂ ਇਹਨਾਂ ਚੀਜ਼ਾਂ ਤੋਂ ਤੁਸੀਂ ਐ ਅਲਕਤ ਉਲਕਤ ਮੰਨਣ ਵਾਲਾ ਹਿਸਾਬ ਕਿਤਾਬ ਨਾ ਕਰਿਓ, ਨਾ ਕੋਈ ਇਹ ਚੀਜ਼ਾਂ ਦੀ ਤੁਸੀਂ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰਿਓ, ਠੀਕ ਆ। ਤੁਹਾਨੂੰ ਨਹੀਂ ਪਸੰਦ ਹੈਗਾ ਤਾਂ ਨਾ ਆਇਓ, ਪਰ ਕਿਸੇ ਦੇ ਭੋਜਨ ਨੂੰ ਜਾਂ ਕਿਸੇ ਦੇ ਖਾਣੇ ਨੂੰ ਆਪਾਂ ਐ ਨਾ ਬੋਲੀਏ, ਹਨਾ। ਤਾਂ ਮੈਂ ਕਰਕੇ ਵੀ ਕਈ ਵਾਰ ਹੋ ਜਾਂਦਾ ਨਾ ਬੰਦੇ ਨੂੰ ਵੀ ਯਾਰ ਇਹ ਕੀ ਖਾਂਦੇ ਨੇ। ਰੱਬ ਨੇ ਜਿਨ੍ਹਾਂ ਨੂੰ ਜਿਹੋ ਜਿਹਾ ਭੋਜਨ ਬਖਸ਼ਿਆ ਉਹੋ ਜਿਹਾ ਉਹ ਖਾਈ ਜਾਂਦੇ ਨੇ, ਠੀਕ ਆ। ਸਾਨੂੰ ਆਪਾਂ ਨੂੰ ਇਹ ਕੁਝ ਨਹੀਂ ਕਹਿੰਦੇ, ਤੇ ਤੁਹਾਡਾ ਦਿਲ ਆ ਤੁਸੀਂ ਖਾਣਾ ਨਹੀਂ ਖਾਣਾ, ਹਨਾ, ਤੇ ਨਿੰਦਿਆ ਨਹੀਂ ਕਿਸੇ ਦੀ ਕਰਨੀ ਆਪਾਂ। ਉਧਰਲੇ ਪਾਸੇ ਸਾਰੀ ਮਾਰਕੀਟ ਛਾਣ ਮਾਰਤੀ ਤੇ ਇੱਧਰਲੇ ਪਾਸੇ ਦੋ ਤਿੰਨ ਦੁਕਾਨਾਂ ਸੀ, ਇੱਥੇ ਵੀ ਛਾਣ ਮਾਰਤੀ ਆ, ਬੰਦਿਆਂ ਨੂੰ ਫੋਨ ਵੀ ਕਰ ਲਿਆ, ਪਰ ਦਹੀਂ ਡਾਇਨਾਸੌਰ ਵਾਂਗੂ ਅਲੋਪ ਹੋ ਗਈ, ਮਿਲ ਨਹੀਂ ਰਹੀ ਕਿਸੇ ਪਾਸੋਂ। ਇੱਕ ਦੋ ਥਾਵਾਂ ਤੇ ਮਿੱਠੀ ਦਹੀਂ ਮਿਲ ਰਹੀ ਸੀ ਤੇ ਇਹੋ ਜਿਹਾ ਕੋਈ ਹਿਸਾਬ। ਉਹ ਕੀ ਕਹਿੰਦਾ ਬੰਦਾ ਫੋਨ ਵਾਲਾ ਨਹੀਂ ਹੈ ਕਹਿੰਦਾ।
नहीं है।
ਦੇਖ ਲਓ ਇਹ ਹਾਲ ਆ ਇੱਥੇ ਦਹੀਂ ਦਾ, ਕਿਉਂਕਿ ਲੋਕ ਵੈਸੇ ਖਾਂਦੇ ਵੀ ਨਹੀਂ ਇੱਥੇ, ਬਹੁਤ ਲਿਮਟਿਡ ਜੀ ਦਹੀਂ ਹੁੰਦੀ ਆ। ਡੇਅਰੀ ਪ੍ਰੋਡਕਟ ਬੰਦੇ ਬਹੁਤ ਘੱਟ ਯੂਜ਼ ਕਰਦੇ ਨੇ। ਮੈਂ ਦੁਕਾਨਾਂ ਦੇ ਉੱਤੇ ਪਨੀਰ ਵੀ ਦੇਖਿਆ ਜਿਹੜਾ ਕਿ ਡੱਬਿਆਂ ਦੇ ਵਿੱਚ ਬੰਦ ਕਰ ਕਰਕੇ ਰੱਖਿਆ ਹੋਇਆ ਵੇਚਣ ਵਾਸਤੇ। ਤੇ ਜਿੰਨੀਆਂ ਵੀ ਇੱਥੇ ਕਰਿਆਨੇ ਦੀਆਂ ਦੁਕਾਨਾਂ ਨੇ ਸਾਰੇ ਬੰਦੇ ਬਾਹਰ ਦੇ ਨੇ, ਮਤਲਬ Nagaland ਦੇ ਨਹੀਂ ਹੈਗੇ ਉਹ ਬੰਦੇ। ਹੁਣ ਫੇਰ ਫੋਨ ਹੋ ਰਿਹਾ ਦਹੀਂ ਵਾਸਤੇ, ਐਸਐਸਪੀ ਸਾਹਿਬ ਤੋਂ ਫੋਨ ਕਰਾ ਲਓ, ਠੀਕ ਆ, ਕਿ ਵੀ ਇੱਥੇ ਖੜੇ ਆ ਅਸੀਂ, ਦਹੀਂ ਦੇ ਜਾਓ ਆ ਕੇ। ਹੈਂ ਜੀ। ਐਂਡ ਤੇ ਫਿਰ ਡੀਜੀਪੀ ਸਾਹਿਬ ਤੋਂ ਫੋਨ ਕਰਾਇਆ, ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ, ਉਸ ਤੋਂ ਬਾਅਦ ਸਾਨੂੰ ਦਹੀਂ ਮਿਲੀ ਆ। ਸ਼ਾਮ ਦਾ ਟਾਈਮ ਹੋ ਗਿਆ, ਦਸ ਕਿਲੋਮੀਟਰ ਆਪਾਂ ਆਪਦੀ ਕੈਂਪ ਸਾਈਟ ਤੇ ਚੱਲਦੇ ਆਂ। ਇੰਨਾ ਤਾਮਾ ਜਾਮਾ ਅੱਜ ਆਪਾਂ ਤਾਂ ਖਰੀਦਿਆ ਕਿਉਂਕਿ ਉੱਥੇ ਨਾ ਬਾਰਬੀਕਿਊ ਵਾਲਾ ਹਿਸਾਬ ਕਿਤਾਬ ਆ, ਤੇ ਸੀਖਾਂ ਦੇ ਉੱਤੇ ਆਪਾਂ ਫਿਰ ਚੀਜ਼ਾਂ ਬਣਾਵਾਂਗੇ ਅੱਜ। ਮਸ਼ਰੂਮ ਵੀ ਲੈ ਲਿਆ ਨਾਲ, ਦਹੀਂ ਦੂਹੀਂ ਹੋਰ ਲੱਲਾ ਭੱਬਾ। ਕੁੱਕ ਆਪਣੇ ਨਾਲ ਹੈਗਾ ਹੀ ਆ, ਮੈਨੂੰ ਤਾਂ ਇੰਨਾ ਹਿਸਾਬ ਕਿਤਾਬ ਆਉਂਦਾ ਨਹੀਂ ਹੈਗਾ।
ਆਹ ਦੇਖੋ ਬਾਈ, ਫੁੱਲ ਲੜੀਆਂ ਲੱਗੀਆਂ ਹੋਈਆਂ ਨੇ, ਰੰਗਾ ਰੰਗ ਪ੍ਰੋਗਰਾਮ ਆ। ਇਹ ਮੇਨ ਰੋਡ ਤੇ ਹੀ ਲਾ ਰੱਖੀਆਂ ਨੇ, ਜਿੱਥੇ ਉਹ ਕਿਸਾਨਾਂ ਵਾਲਾ ਪਿੰਡ ਸਜਾਇਆ ਹੋਊਗਾ ਉੱਥੇ ਦਾ ਵੱਡੇ ਲੈਵਲ ਤੇ ਹੋਊਗਾ ਕੰਮ। ਨਾਗਾ ਹੈਰੀਟੇਜ ਵਿਲੇਜ ਦਾ ਬੋਰਡ ਲੱਗਿਆ ਹੋਇਆ, ਇੱਥੋਂ ਤਾਂਹ ਨੂੰ ਚੜ੍ਹ ਜਾਂਦਾ ਜਿੱਥੇ ਹਾਰਨਬਿਲ ਲੱਗੂਗਾ। ਜਿਵੇਂ ਦੀਵਾਲੀ ਦਾ ਚਾਅ ਹੁੰਦਾ ਨਾ ਇੰਡੀਆ ਲੈਵਲ ਤੇ, ਮਤਲਬ ਇੰਡੀਆ ਸਭ ਤੋਂ ਵੱਡਾ ਤਿਉਹਾਰ ਦੀਵਾਲੀ ਹੀ ਮੰਨਿਆ ਜਾਂਦਾ, ਕਿਉਂਕਿ ਜੇ ਆਪਾਂ ਬੰਦੀ ਛੋੜ ਦਿਵਸ ਦੀ ਗੱਲ ਕਰੀਏ ਤਾਂ ਉਹ ਸਿੱਖਾਂ ਦਾ ਤਿਉਹਾਰ ਆ। ਤਾਂ ਜਿਵੇਂ ਦੀਵਾਲੀ ਵੱਡੇ ਲੈਵਲ ਤੇ ਮੰਨਿਆ ਜਾਂਦਾ ਤਾਂ ਉਵੇਂ ਇੱਥੇ ਹਾਰਨਬਿਲ ਮਨਾਇਆ ਜਾਂਦਾ। ਉਹ ਤਾਂਹ ਨੂੰ ਚੜ੍ਹਦੀ ਆ ਸੜਕ। ਸ਼ਾਮ ਦਾ ਟਾਈਮ ਆ ਜੀ, ਇਹ ਆਪਣੀ ਕੈਂਪ ਸਾਈਟ। ਹੁਣ ਦੇਖੋ ਇੱਧਰ ਵੀ ਟੈਂਟ ਟੁੰਟ ਲੱਗ ਗਏ, ਹੋਰ ਵੱਧ ਗਏ ਪਹਿਲਾਂ ਨਾਲੋਂ। ਲੋ ਜੀ, ਆਪਦੀ ਕੈਂਪ ਸਾਈਟ ਤੇ ਪਹੁੰਚ ਗਏ ਆਪਾਂ। ਇੱਧਰਲੇ ਪਾਸੇ ਮਸ਼ਰੂਮ ਤੇ ਦਹੀਂ ਦੁਹੀਂ ਵਾਲਾ ਕੋਈ ਹਿਸਾਬ ਕਿਤਾਬ ਕੀ ਕੁਛ ਲਾਇਆ ਤੇ
हम्म ये बारबेक्यू मशरूम,
ਕਿਆ ਕਿਆ ਕੁਛ ਲਗਾਇਆ ਇਸਕੇ ਉੱਪਰ?
इस पे दही लगाया है, लाल मिर्च लगाई है, गरम मसाला लगाया है और नमक डाला है।
ਅੱਛਾ ਠੀਕ ਹੈ ਬਾਈ, ਠੀਕ ਹੈ ਵੀਰੇ। ਜਿੰਨਾ ਤੂੰ ਮੈਨੂੰ ਛੱਤੀ ਪਦਾਰਥ ਖਵਾ ਤੇ ਨਾ, ਮੈਂ ਤੇਰਾ ਦੇਣ ਨਹੀਂ ਦੇ ਸਕਦਾ ਸਾਰੀ ਉਮਰ। ਇੱਧਰਲੇ ਪਾਸੇ ਬੋਨਫਾਇਰ ਚੱਲ ਰਹੀ ਹੈ। ਹੈਂ,
फिर मैं क्यों करा ले?
ਕੀ ਪਤਾ ਘਰੇ ਤੂੰ ਹੀ ਰਸੋਈਆ ਹੋਵੇਂ।
हाँ साथ बड़ा भाई वीडियो बना।
ਟੈਂਟ ਦੇ ਵਿੱਚ ਆ ਕੇ ਆਪਾਂ ਬਹਿ ਗਏ ਆ ਤੇ ਜਿਹੜੇ ਟੈਂਟ ਦੇ ਵਿੱਚ ਅੱਜ ਆਪਾਂ ਬੈਠੇ ਆ ਜੀ, ਇਹ ਟੈਂਟ ਇੱਥੋਂ ਦੇ ਕੈਂਪ ਸਾਈਟ ਦਾ ਜਿਹੜਾ ਮਾਲਕ ਆ ਉਹਨਾਂ ਦਾ ਟੈਂਟ ਆ ਇਹ, ਜਿਹੜਾ ਇਹ ਇਹਨਾਂ ਨੇ ਲੋਕਾਂ ਵਾਸਤੇ ਰੱਖਿਆ ਹੋਇਆ ਜਿਹੜੇ ਇੱਥੇ ਟੂਰਿਸਟ ਆਉਣਗੇ। ਇਹ ਟੈਂਟ ਸਾਨੂੰ ਫ੍ਰੀ ਦੇ ਵਿੱਚ ਮਿਲਿਆ ਤੇ ਉਸ ਦੇ ਵੱਟੇ ਅਸੀਂ ਬਾਈ ਹੋਰਾਂ ਦੀ ਪ੍ਰਮੋਸ਼ਨ ਕੀਤੀ ਆ, ਠੀਕ ਹੈ, ਕਿਉਂਕਿ ਜੇ ਅਸੀਂ ਇਹ ਚੀਜ਼ ਨੂੰ ਪ੍ਰਮੋਟ ਕਰਦੇ ਹਾਂ, ਆਪਦੀ YouTube video ਦੇ ਉੱਤੇ ਪਾਉਣੇ ਆ, ਤਾਂ ਸਾਨੂੰ ਦੇਖਣ ਵਾਲਾ ਬੰਦਾ ਕੋਈ ਵੀ ਕਿਸੇ ਅਗਲੀ ਵਾਰੀ ਹਾਰਨਬਿਲ ਤੇ ਆਉਂਦਾ ਤਾਂ ਸਾਡੀ ਵੀਡੀਓ ਨੂੰ ਦੇਖ ਕੇ ਇਹਨਾਂ ਕੋਲ ਆਊਗਾ ਤੇ ਇਹਨਾਂ ਦੀ ਉਹ ਕਮਾਈ ਦਾ ਸਾਧਨ ਬਣੂਗਾ, ਤੇ ਉਸ ਦੇ ਵੱਟੇ ਫਿਰ ਇਹਨਾਂ ਨੂੰ ਸਾਨੂੰ ਵੀ ਕੁਝ ਦੇਣਾ ਪਊਗਾ। ਉਹ ਇਹਨਾਂ ਨੇ ਸਾਨੂੰ ਇੱਥੇ ਰਹਿਣ ਵਾਸਤੇ ਫ੍ਰੀ 'ਚ ਦੇਤਾ। YouTube ਦੇ ਜ਼ਰੀਏ ਇਹ ਚੀਜ਼ਾਂ ਇੱਕ ਕਮਾਉਣ ਵਾਲਾ ਸਾਧਨ ਆ ਇਹ, ਜਾਂ ਬਿਜ਼ਨਸ ਤੁਸੀਂ ਕਹਿ ਲਓ, ਜਾਂ ਫਿਰ ਸਾਡੀ ਕਮਾਈ ਦਾ ਇਹ ਇੱਕ ਤਰੀਕਾ ਕਹਿ ਲਓ, ਕਿਉਂਕਿ ਅਸੀਂ ਵੀਡੀਓ ਪਾ ਕੇ ਇਹਨਾਂ ਨੂੰ ਪ੍ਰਮੋਟ ਕਰ ਰਹੇ ਹਾਂ ਤਾਂ ਇਹਨਾਂ ਨੂੰ ਫਾਇਦਾ ਹੋਣਾ ਸਾਰੀ ਉਮਰ ਵਾਸਤੇ, ਕਿਉਂਕਿ ਇੱਕ ਵਾਰੀ ਜਦੋਂ ਵੀਡੀਓ ਪਾਤੀ YouTube 'ਤੇ ਉਹ ਹਮੇਸ਼ਾ ਵਾਸਤੇ ਪਈ ਰਹਿਣੀ ਆ। ਅਸੀਂ ਤਾਂ ਇੱਥੇ ਇੱਕ ਵਾਰੀ ਰਹਿ ਕੇ ਚਲੇ ਜਾਣਾ, ਅਗਲੀ ਵਾਰੀ ਸ਼ਾਇਦ ਐ ਨਹੀਂ ਪਤਾ ਇੱਥੇ ਆਈਏ ਜਾਂ ਕਿਸੇ ਹੋਰ ਕੈਂਪ ਸਾਈਟ 'ਤੇ ਚਲੇ ਜਾਈਏ। ਇਹ ਯੂਟਿਊਬਰਾਂ ਦਾ ਕਮਾਉਣ ਦਾ ਤਰੀਕਾ ਹੁੰਦਾ ਇੱਕ। ਬਹੁਤ ਵਾਰੀ ਹੁੰਦਾ ਇਹ, ਬਹੁਤ ਥਾਵਾਂ 'ਤੇ ਚੀਜ਼ਾਂ ਹੋ ਜਾਂਦੀਆਂ ਨੇ ਜਿੱਥੇ ਕਿਤੇ ਸਾਨੂੰ ਕੋਈ ਬੰਦਾ ਸਾਥੋਂ ਪੈਸੇ ਨਹੀਂ ਲੈਂਦਾ ਤਾਂ ਉਹ ਸਾਡੇ ਕੋਲ ਆਪਦੀ ਕੈਂਪ ਸਾਈਟ ਹੋ ਗਿਆ, ਚਾਹੇ ਆਪਦਾ ਹੋਟਲ ਹੋ ਗਿਆ, ਚਾਹੇ ਆਪਦਾ ਰੈਸਟੋਰੈਂਟ ਹੋ ਗਿਆ, ਚਾਹੇ ਆਪਦਾ ਕਾਰੋਬਾਰ ਹੋ ਗਿਆ, ਸਾਡੇ ਕੋਲੋਂ ਰੀਲ ਦੇ ਜ਼ਰੀਏ ਉਹ ਪ੍ਰਮੋਟ ਕਰਵਾ ਲੈਂਦਾ। ਇਹ ਯੂਟਿਊਬਰਾਂ ਦੀ ਕਮਾਈ ਦਾ ਤਰੀਕਾ ਕਹਿ ਲਓ ਜਾਂ ਫਿਰ ਮਤਲਬ ਕਿ ਬਿਜ਼ਨਸ ਦਾ ਤਰੀਕਾ ਕਹਿ ਲਓ ਵੀ ਕਿਵੇਂ ਯੂਟਿਊਬਰ ਆਪਦਾ ਫਾਇਦਾ ਕਰਦੇ ਨੇ ਜਾਂ ਫਿਰ ਪੈਸੇ ਕਮਾਉਂਦੇ ਨੇ। ਦੂਜੀ ਗੱਲ ਇੱਕ ਹੋਰ ਆ ਵੀ ਅੱਜ ਤਾਂ ਚਲੋ ਇੱਥੇ ਹਿਸਾਬ ਕਿਤਾਬ ਸਾਰਾ ਖਾਲੀ ਆ, ਸਾਰਾ ਇਹ ਕੈਂਪ ਸਾਈਟ ਵਿਹਲਾ ਪਿਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਖਚਾ ਖਚ ਭਰ ਜਾਣਾ ਤੇ ਅੱਗੇ ਜਿਹੜੀ ਥਾਂ ਖਾਲੀ ਪਈ ਆ ਉੱਥੇ ਸ਼ਾਇਦ ਆਪਾਂ ਆਪਦਾ ਟੈਂਟ ਲਾ ਸਕਦੇ ਹਾਂ, ਤੇ ਉੱਥੇ ਟੈਂਟ ਲਾਉਣ ਦੇ ਵੀ ਸ਼ਾਇਦ ਇਹ ਆਪਣੇ ਤੋਂ ਕੋਈ ਪੈਸਾ ਨਾ ਲਵੇ। ਉਹ ਗਾਹਾਂ ਦੀ ਗਾਹਾਂ ਜਿਵੇਂ ਵੀ ਹੋਊਗਾ ਉਵੇਂ ਆਪਾਂ ਦੇਖਾਂਗੇ, ਕਿਉਂਕਿ ਜਿੰਨੇ ਦਿਨ ਆਪਾਂ ਇੱਥੇ ਰਹਾਂਗੇ ਤਾਂ ਉਨੇ ਦਿਨ ਹੀ ਇਸ ਬੰਦੇ ਦੀ ਜਿਹੜੀ ਕੈਂਪ ਸਾਈਟ ਆ, ਉਹਦੀ ਆਪਾਂ ਨੂੰ ਪ੍ਰਮੋਸ਼ਨ ਕਰਨੀ ਪਿਆ ਕਰੂਗੀ। ਮਤਲਬ ਲੈਣ ਦੇਣ ਵਾਲਾ ਕੰਮ ਉਵੇਂ ਹੀ ਹੋਊਗਾ। ਆਪਾਂ ਜੇ ਰਹਿਣਾ ਤਾਂ ਇਹਨਾਂ ਦੀ ਪ੍ਰਮੋਸ਼ਨ ਕਰਕੇ ਰਹਿ ਸਕਦੇ ਹਾਂ। ਤੇ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।